ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਤੋਂ ਸਾਡੀ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਨਵੇਂ ਧਾਰਮਿਕ ਸਥਾਨ ਤੇ। ਇਹ ਜਿਹੜਾ ਧਾਰਮਿਕ ਸਥਾਨ ਆ, ਉਹ ਗੁਰੂ ਗੋਬਿੰਦ ਸਿੰਘ ਮਾਰਗ ਤੇ ਵਸਿਆ ਹੋਇਆ ਹੈ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਆਪਾਂ ਜਿਹੜੀ ਇਹ ਯਾਤਰਾ ਕਰ ਰਹੇ ਹਾਂ, ਆਪਾਂ ਗੁਰੂ ਗੋਬਿੰਦ ਸਿੰਘ ਮਾਰਗ ਦੀ ਕਰ ਰਹੇ ਹਾਂ, ਜਿੱਥੋਂ ਜਿੱਥੋਂ ਜਿਹੜੇ ਦਸਵੇਂ ਪਾਤਸ਼ਾਹ ਜੀ ਹੋ ਕੇ ਲੰਘੇ ਸੀ। ਸੋ ਆਪਾਂ ਸਾਈਨ ਬੋਰਡ ਤੋਂ ਤੁਸੀਂ ਦੇਖ ਹੀ ਲਿਆ ਹੋਣਾ, ਆਪਾਂ ਚੱਲੇ ਹਾਂ ਫਲਾਹੀ ਸਾਹਿਬ। ਇਹ ਜਿਹੜਾ ਗੁਰਦੁਆਰਾ ਵਾ, ਇਹ ਨਹਿਰ ਦੇ ਕੰਢੇ ਵਸਿਆ ਹੋਇਆ ਵਾ ਤੇ ਡੇਹਲੋਂ ਤੋਂ ਤਕਰੀਬਨ 6 ਕਿਲੋਮੀਟਰ ਤੇ 200 ਮੀਟਰ ਦੂਰੀ ਤੇ ਜਿਹੜਾ ਇਹ ਸਥਾਨ ਆ, ਇਹ ਬਣਿਆ ਹੋਇਆ ਵਾ। ਆਪਾਂ ਚੱਲਦੇ ਹਾਂ ਇਸ ਧਾਰਮਿਕ ਅਸਥਾਨ ਦੇ ਅੰਦਰ ਤੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। Gurudwara Flahi sahib ਦੇ ਨਾਂ ਨਾਲ ਇਹ ਜਿਹੜਾ ਗੁਰਦੁਆਰਾ ਇਹ ਮਸ਼ਹੂਰ ਵਾ, ਕਿਉਂਕਿ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆ, ਉਹਨਾਂ ਦਾ ਜਿਹੜਾ ਇਤਿਹਾਸ ਆ, ਇਹਨਾਂ ਨਾਲ ਜੁੜਿਆ ਹੋਇਆ ਵਾ। ਚਾਹੇ ਗੁਰੂ ਗੋਬਿੰਦ ਸਿੰਘ ਜੀ ਇੱਕ ਰਾਤ ਲਈ ਇੱਥੇ ਰੁਕੇ ਸਨ, ਪਰ ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾ ਕੇ ਇਸ ਜਿਹੜੀ ਧਰਤੀ ਸੀਗੀ, ਇਹਨੂੰ ਵੀ ਪਵਿੱਤਰ ਕੀਤਾ। ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸਾਈਨ ਬੋਰਡ ਆ ਗਿਆ ਵਾ ਤੇ ਹੁਣ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ, ਉਹਦੇ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ। ਤੇ ਚਲੋ ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ। ਆਪਾਂ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਹੁਣ ਤੱਕ ਦਰਸ਼ਨ ਕੀਤੇ ਆ, ਸਭ ਜਗ੍ਹਾ 'ਤੇ ਸਾਨੂੰ ਜਾ ਕੇ ਬਹੁਤ ਹੀ ਜ਼ਿਆਦਾ ਸ਼ਾਂਤੀ ਮਿਲੀ ਅਤੇ ਨਾਲ ਦੀ ਨਾਲ ਜਿਹੜੀ ਆਪਣੀ ਜਾਣਕਾਰੀ ਆ, ਉਹਦੇ ਵਿੱਚ ਵੀ ਵਾਧਾ ਹੁੰਦਾ ਵਾ, ਕਿਉਂਕਿ ਜਦ ਤੱਕ ਆਪਾਂ ਜਾਂਦੇ ਨਹੀਂ ਕਿਸੇ ਜਗ੍ਹਾ 'ਤੇ ਆਪ ਪੈਦਲ ਚੱਲ ਕੇ, ਉਦੋਂ ਤੱਕ ਆਪਣੀ ਇਤਿਹਾਸ ਦੇ ਨਾਲ ਨੇੜਤਾ ਨਹੀਂ ਪੈਂਦੀ। ਹੁਣ ਅਸੀਂ ਜਿਉਂ-ਜਿਉਂ ਅਸੀਂ ਦਰਸ਼ਨ ਕਰਦੇ ਜਾਂਦੇ ਹਾਂ ਧਾਰਮਿਕ ਸਥਾਨਾਂ ਦੇ, ਸਾਡੀ ਜਿਹੜੀ ਮਨੋਂ ਤਾਂਘ ਆ ਕਿ ਅਸੀਂ ਆਹ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ, ਆਹ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ, ਅਤੇ ਜਿਹੜੀ ਤਾਂਘ ਆ ਮਨ ਦੀ, ਉਹ ਵੱਧਦੀ ਜਾਂਦੀ ਆ। ਤਾਂ ਤੁਸੀਂ ਸਾਡੇ ਨਾਲ ਦਰਸ਼ਨ ਕਰੋ। ਦੇਖੋ ਕਿੰਨੀ ਸੋਹਣੀ ਬਿਲਡਿੰਗ ਆ, ਬਾਬਾ ਜੀ ਪਾਠ ਕਰ ਰਹੇ ਸਾਹਮਣੇ, ਤੇ ਤੁਸੀਂ ਵੀ ਹੁਣ ਸਾਡੇ ਨਾਲ ਹੀ ਮੱਥਾ ਟੇਕੋ ਤੇ ਦਰਸ਼ਨ ਕਰੋ ਬਾਬਾ ਜੀ ਦੇ। ਸਾਧ ਸੰਗਤ ਜੀ, ਇਹ ਸਾਹਮਣੇ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਆ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਆ ਕੇ ਬੈਠੇ ਸਨ, ਵਿਸ਼ਰਾਮ ਕੀਤਾ ਸੀ। ਪ੍ਰਸ਼ਾਦ ਲੈਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਉਸ ਜਗ੍ਹਾ 'ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਹੀ ਦੇ ਦਰਖਤ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ।
ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਨੇ ਤੇ ਨਾਲ ਹੀ ਜਿਹੜਾ ਫਲਾਹੀ ਦਾ ਦਰਖਤ ਵਾ ਉਹ ਸਾਂਭ ਕੇ ਰੱਖਿਆ ਹੋਇਆ ਵਾ। ਤੇ ਮਤਲਬ ਜਿਹੜਾ ਅਸਲ ਵਿੱਚ ਫਲਾਹੀ ਦਾ ਦਰਖਤ ਸੀ, ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਉਸ ਦੇ ਸਿਰਫ ਕੁਝ ਕੁ ਜਿਹੜੇ ਹਿੱਸੇ ਆ ਉਹੀ ਬਚੇ ਸਨ। ਪਰ ਜਿਹੜੇ ਉਹਦੇ ਉਸੇ ਦਰਖਤ ਦੇ ਵਿੱਚੋਂ ਇੱਕ ਦਰਖਤ ਹਰਾ ਹੋਇਆ ਹੋਇਆ ਫਲਾਹੀ ਸਾਹਿਬ ਦਾ, ਉਹ ਉਸੇ ਤਰ੍ਹਾਂ ਹੀ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸਾਰੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੋਹਣੀ ਬਿਲਡਿੰਗ ਬਣੀ ਹੋਈ ਆ। ਜਿੰਨੀ ਸੋਹਣੀ ਬਿਲਡਿੰਗ ਆ, ਉਨਾ ਹੀ ਸੋਹਣਾ ਜਿਹੜਾ ਇਤਿਹਾਸ ਆ ਇਸ ਸਥਾਨ ਦਾ। ਕਿਹਾ ਜਾਂਦਾ ਕਿ ਜਦੋਂ ਗੁਰੂ ਸਾਹਿਬ ਜੀ ਨੇ ਭਾਈ ਮਾਨ ਸਿੰਘ ਨੂੰ ਕਿਹਾ ਕਿ ਕਿਲ੍ਹਾ ਰਾਏਪੁਰ ਦੇ ਸਰਦਾਰਾਂ ਨੂੰ ਸੁਨੇਹਾ ਭੇਜ ਕੇ ਉਹਨਾਂ ਨੂੰ ਬੁਲਾਉਣ ਲਈ ਕਿਹਾ ਸੀ, ਪਰ ਜਿਹੜੇ ਉਹ ਸਰਦਾਰ ਸੀ ਉਹ ਆਏ ਨਹੀਂ ਸੀ, ਜਿਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਚਲੇ ਗਏ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਸਰਦਾਰਾਂ ਦੀ ਜਿਹੜੀ ਘਰਵਾਲੀਆਂ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਸਰਦਾਰ ਆ ਉਹ ਗੁਰੂ ਦੇ ਬੁਲਾਏ ਤੋਂ ਉੱਥੇ ਨਹੀਂ ਗਏ, ਤਾਂ ਉਹਨਾਂ ਨੇ ਮਤਲਬ ਸਰਦਾਰਾਂ ਨਾਲ ਗੁੱਸੇ ਹੋਈਆਂ ਅਤੇ ਉਹਨਾਂ ਨੇ ਗੁਰੂ ਸਾਹਿਬ ਜੀ ਤੋਂ ਆ ਕੇ ਮਾਫੀ ਮੰਗੀ ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਮਾਫ ਵੀ ਕਰ ਦਿੱਤਾ ਸੀ। ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ ਕਿ ਜਿਹੜੇ ਤੁਸੀਂ ਸਰਦਾਰਾਂ ਦੇ ਨਾਲ ਹੀ ਉਹਨਾਂ ਦੇ ਜੀਵਨ ਭਰ ਤੱਕ ਉਹਨਾਂ ਦੇ ਨਾਲ ਹੀ ਰਹੋਗੇ। ਸੋ ਇਸ ਕਰਕੇ ਜਿਹੜਾ ਇਹ ਸਥਾਨ ਆ, ਇੱਥੇ ਗੁਰੂ ਜੀ ਨੇ ਰਾਤ ਰੁਕੇ ਸੀ ਅਤੇ ਉਹਨਾਂ ਦੀ ਰਾਤ ਰੁਕਣ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਗੁਰੂ ਸਾਹਿਬ ਜੀ ਦੇ ਮਗਰ ਲੱਖਾਂ ਦੀ ਗਿਣਤੀ ਵਿੱਚ ਮੁਗਲ ਫੌਜ ਲੱਗੀ ਹੋਈ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਇੱਥੋਂ ਹੁੰਦੇ ਹੋਏ ਫਿਰ ਉਹਨਾਂ ਨੇ ਦੋਲੋਂ, ਉਸ ਤੋਂ ਬਾਅਦ ਪਿੰਡ ਰਤਨ, ਇਹਨਾਂ ਜਿਹੜੇ ਸਥਾਨਾਂ ਦੇ ਉੱਤੇ ਆਪਣੇ ਚਰਨ ਪਾਏ ਸੀ। ਸੋ ਇਹ ਸਾਰੀ ਬਿਲਡਿੰਗ ਆ ਅਤੇ ਇਹ ਇੱਥੋਂ ਦਾ ਇਤਿਹਾਸ ਆ ਕਿ ਗੁਰੂ ਸਾਹਿਬ ਜੀ ਆਪਣੇ ਗੁਰੂ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਇੱਥੇ ਰਾਤ ਬਿਤਾਈ ਸੀ ਅਤੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ ਸੀ। ਉਸ ਸਮੇਂ ਕਿਹਾ ਜਾਂਦਾ ਵੀ ਇਹ ਜਿਹੜਾ ਸਥਾਨ ਸੀਗਾ, ਇਹ ਫਲਾਹੀ ਦੇ ਰੁੱਖਾਂ ਦਾ ਜੰਗਲ ਸੀ। ਤੁਸੀਂ ਹੁਣ ਸਾਡੀ ਵੀਡੀਓ ਵਿੱਚ ਦੇਖ ਸਕਦੇ ਹੋ ਵੀ ਇਸ ਸਥਾਨ 'ਤੇ ਇੱਕ ਟਾਈਪ ਦਾ ਜੰਗਲ ਹੀ ਲੱਗਦਾ, ਕਿਉਂਕਿ ਇੱਥੇ ਬਹੁਤ ਸਾਰੇ ਦਰਖਤ ਨੇ। ਹੁਣ ਆਪਾਂ ਜਿਹੜਾ ਮੇਨ ਸਥਾਨ ਆ ਉਸ ਤੋਂ ਬਾਹਰ ਆ ਗਏ ਹਾਂ ਅਤੇ ਇਹਦੇ ਸਾਹਮਣੇ ਨਾ ਬੜੀ ਸੋਹਣੀ ਜਗ੍ਹਾ ਬਣੀ ਹੋਈ ਆ। ਇੱਥੇ ਲਿਖਿਆ ਵੀ ਹੋਇਆ ਵੀ ਇਸ ਸਥਾਨ 'ਤੇ ਅੰਗੀਠਾ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ, ਤੇ ਪਰ ਇੱਥੇ ਇਸ ਸਥਾਨ 'ਤੇ ਛਾਲਾਂ ਮਾਰਨੀਆਂ ਮਨ੍ਹਾ ਨੇ, ਗੰਦੇ ਗੀਤ ਗਾਉਣੇ ਮਨ੍ਹਾ ਨੇ। ਸੋ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਛੱਤ ਪਾ ਕੇ ਜਿਹੜਾ ਇਹ ਸਥਾਨ ਆ, ਇੱਥੋਂ ਜਲ ਪ੍ਰਵਾਹ ਕੀਤਾ ਜਾਂਦੀਆਂ ਹੋਣਗੀਆਂ ਅਸਥੀਆਂ। ਸੋ ਇਹ ਜਿਹੜਾ ਸਥਾਨ ਆ, ਇਹ ਗੁਰਦੁਆਰਾ ਦੇ ਸਾਹਮਣੇ ਹੀ ਆ, ਕਿਉਂਕਿ ਨਾਲ ਨਹਿਰ ਜਾਂਦੀ ਹੈ। ਇੱਥੇ ਪੌੜੀਆਂ ਬਣੀਆਂ ਹੋਈਆਂ ਨੇ, ਲੋਕ ਪਾਣੀ ਇਸ਼ਨਾਨਾ ਵਗੈਰਾ ਕਰਦੇ ਹੋਣਗੇ। ਤੇ ਇਹ ਸੀਗਾ ਇਸ ਸਥਾਨ ਦਾ ਇਤਿਹਾਸ ਤੇ ਇਸ ਸਥਾਨ ਦੀ ਯਾਤਰਾ। ਤੁਹਾਨੂੰ ਸਾਡੀ ਜਿਹੜੀ ਇਹ ਯਾਤਰਾ ਵਾ ਕਿਹੋ ਜਿਹੀ ਲੱਗੀ ਆ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਜੇ ਕੁਛ ਸਾਡੀ ਵੀਡੀਓ ਦੇ ਵਿੱਚ ਕੋਈ ਘਾਟ ਹੋਵੇ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ।
ਸਾਧ ਸੰਗਤ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਸਥਾਨ ਦੀ ਯਾਤਰਾ ਦੇ ਨਾਲ। ਇਹ ਸੀ Gurudwara Flahi sahib, ਪਾਤਸ਼ਾਹੀ ਦਸਵੀਂ। ਤੇ ਆਪਾਂ ਜਿੰਨੇ ਵੀ ਗੁਰਦੁਆਰਾ ਸਾਹਿਬ ਦੀ ਯਾਤਰਾਵਾਂ ਕਰਨੀਆਂ, ਇਹ ਗੁਰੂ ਗੋਬਿੰਦ ਸਿੰਘ ਮਾਰਗ ਤੇ ਹੀ ਕਰਨੀਆਂ ਨੇ। ਤੇ ਸਾਡੇ ਚੈਨਲ ਨੂੰ ਕਰਦੇ ਆ ਸਬਸਕ੍ਰਾਈਬ। ਫਿਰ ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।